ਰਾਜੂ ਕਿ ਕਿਧੂਰਾ ਹੋਰ ਲਿਆਈ ਓਏ ਹੋਰ ਹੈ ਹਾਂ ਹੋਰ ਆਪਾਂ ਤੇ ਦਿਲਾਂ ਦੀ ਮੈਂ ਅੱਛਾ ਤੇ ਆ ਕਾਲੀ ਕੁਛ ਕਹਿੰਦੀ ਤਾਂ ਨਹੀਂ ਤੇਰੀ ਮੈਂ ਕਾਲੀ ਨਹੀਂ ਕੁਛ ਕਹਿੰਦੀ ਮੇਰੇ ਤੇ ਦੀ ਨੂੰ ਅੱਛਾ ਖਾਦੇ ਨਾ ਪਾਲेंगी ਚਿੰਗਣੀ ਤੇ ਅੱਖਾਂ ਖੁੱਲ ਗਈਆਂ ਨਾ ਅੱਖਾਂ ਖੁੱਲੀਆਂ ਨਹੀਂ ਚੱਜ ਨਾ ਅੱਖਾਂ ਖੁੱਲੀਆਂ ਨਹੀਂ ਨਾ ਵੀ ਲੈ ਅੱਛਾ ਕਿਹੜਾ ਹੈ ਇਹ ਇਹ ਜਨਮ ਨੇ ਪਤਾ ਨਹੀਂ ਕਿਹੜਾ ਛੋਟਾ ਕਿਧੂਰਾ ਹੈ ਨਾ ਛੋਟੀ ਗੱਤੀ ਦਾ ਹੂੰ ਹੂੰ ਤੇ ਮਰੀ ਤੇ ਗੀਂਹ ਦੇਖ ਜੀਭਾਂ ਮਰੀ ਜਾਂਦਾ ਹੈ ਨਾ ਨਾ ਬਾਈ ਵੀਡੀਓ ਨੂੰ ਕਰੋ ਸ਼ੇਅਰ ਤੇ ਲੈ ਕੇ ਜਾ ਰਾਜੂ ਇੱਕ ਕਤੂਰਾ ਹੋਰ ਲਿਆਈ ਤੇ ਕਾਲੀ ਪੀ ਜਾਂਦੀ ਆ ਦੀ ਆ ਦੁੱਧ ਚ ਚਾਹ ਪਾ ਰੱਖੀ ਐਨੂੰ ਸੌ ਗਿਆ ਦੇਖ ਮਾਵਾ ਵਾਂਗੂ ਬੱਕਲ ਚ ਲੈ ਲਿਆ ਨੇ ਟਿੰਡੀਆਂ ਝੀਰੀ ਜੰਨੀਆਂ ਹਾਂ ਟਿੰਡੀਆਂ ਤੇ ਵੀਡੀਓ ਨੂੰ ਲਾਇਕ ਸ਼ੇਅਰ ਸਬਸਕ੍ਰਾਈਬ ਕਰੋ ਬਾਈ ਹੁਣ ਅਸੀਂ ਚੰਗਣੀ ਤੇ ਠੀਕ ਹੈ ਚੰਗਣੀ ਤੇ ਪਾਲੂਗੀ ਰਾਜੂ ਵਿਚਾਰੇ ਨੂੰ ਤੇ ਇਹਨੂੰ ਰੱਖੇਗੀ ਸ਼ੌਂਕਣਾ ਹੈ। ਹੋਰ ਇਹਨੂੰ ਹੁਣ ਚਿੰਗਣੀ ਤੇ ਕਾਲੀ। ਕਾਲੀ ਨੂੰ ਪਾਲਤਾ। ਕਾਲੀ ਵੀ ਛੋਟੀ ਜੀ ਸੀ ਬਈ। ਜਦੋਂ ਪਾਲੀਆ ਆ ਵੀ ਛੋਟੀ ਜੀ ਸੀ ਕੁੱਤੀ। ਇੱਕ ਚਿੱਟੀ ਸੀਗੀ, ਚਿੱਟੀ ਦੇਦੀ ਕਿਸੇ ਨੂੰ। ਕੁੱਤਾ ਇਹਦਾ ਵਾਰ ਹੀ ਵਗ ਗਿਆ ਬਸ ਕੁੱਤਾ ਦਾ ਲੰਡਰ ਹੋ ਗਿਆ ਸੀ ਇਹਦਾ। ਆ ਤਾਂ ਕਾਲੀ ਨੂੰ ਪਾਲ ਕੇ ਛੱਡਤਾ ਵਿਚਾਰੀ ਨੂੰ। ਤੇ ਜਿਹੜੇ ਕਤੂਰੇ ਹੁੰਦੇ ਆ ਉਹ ਲੈ ਆਉਂਦੀ ਐ ਇਹ ਚੱਕ ਕੇ। ਤੇ ਹੁਣ ਕਿਸੇ ਤੋਂ ਹੋਰ ਲਿਆਈ ਕਤੂਰਾ ਛੋਟਾ ਜਾਂ। ਦੇਖੋ ਭਰਾਵੋ। ਵੀਡੀਓ ਨੂੰ ਲਾਇਕ ਸ਼ੇਅਰ ਸਬਸਕ੍ਰਾਈਬ ਕਰੋ ਅੱਖਾਂ ਨਹੀਂ ਖੁੱਲੀਆਂ ਦੇਖੋ ਮੈਂ ਅੱਖਾਂ ਨਹੀਂ ਖੁੱਲੀਆਂ ਸੌ ਗਿਆ ਇਹ ਅੱਖਾਂ ਨਹੀਂ ਖੁੱਲੀਆਂ ਇਹਦੀਆਂ ਦੇਖ ਮੈਂ ਗਿਆ ਟਿੱਡ ਨਾ ਲਾ ਕੇ ਜਿਵੇਂ ਟਿੱਡ ਨਾ ਲਾ ਕੇ ਮਾਮਾ ਵਾਂਗੂ ਬਕਲਚਾ ਪਾ ਕੇ ਵੀਡੀਓ ਨੂੰ ਕਰੋ ਲਾਇਕ ਸ਼ੇਅਰ ਸਬਸਕ੍ਰਾਈਬ ਜਰੂਰ ਕਰਿਆ ਕਰੋ ਬਾਈ ਬਣ ਕੇ ਹੱਥ ਮੰਨ ਕੇ ਬੇਨਤੀ ਹੈ ਸੋ ਢੰਗੇ ਤੇ ਹੁਣ ਦੁੱਧ ਅੱਧਾ ਪਾਉਂਗੀ ਮੇਰੀ ਮੁੰਗੜੀ ਇਟਕੜਨ ਦੇ ਚੁੰਗਣੀ ਨਹੀਂ ਰੱਖੀ ਆ ਠੀਕ ਆ ਭਾਈ ਚੁੰਗਣੀ ਨਹੀਂ ਰੱਖੀ ਆ ਤੇ ਚੁੰਗਣੀ ਨਾ ਪਾਉਂਗੀ ਵੀਡੀਓ ਨੂੰ ਕਰੋਂ ਲਾਇਕ ਤੇ ਬਾਈ ਬਣ ਕੇ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਦੇਖ ਨਾ ਵਿਚਾਰੀ ਕੋਲੇ ਜਵਾਕ ਤਾਂ ਹੈ ਨਹੀਂ ਕੋਈ ਬੱਚਾ ਕਤੂਰਿਆਂ ਨੂੰ ਪਾਲ ਦਿੰਦੀ ਐ ਐ ਚੁੰਗਣੀ ਤੇ ਉਹ ਕਰ ਦਿੰਦੀ ਐ ਬਿੱਲੀ ਦੇ ਬਲੂੰਗੜੇ ਕਤੂਰੇ ਚੂਕ ਕੋਕੜਾ ਕੋਕੜਾ ਬਾਂ ਮੁਰਗੀ ਮਰਗੀ ਇਕ ਉਥੇ ਉਹ ਚੱਕ ਕੇ ਲਿਓਗੀ ਹੁਣ ਹਨਾ ਉਹ ਉੱਚੇ-ਉੱਚੇ ਚੱਕ ਕੇ ਲਿਓਗੀ ਇਹ ਚੂਜੇ ਕਹਿੰਦੀ ਮੈਂ ਪਾਲ ਲਊਂਗੀ ਵਿੱਚ ਹੀ ਛੱਡ ਲਊਂਗੀ ਬਿੱਲੀ ਦੇ ਤੇ ਕਤੂਰਿਆਂ ਦੇ ਤੇ ਆਹ ਕਤੂਰੇ ਚੱਕ ਲਈ ਹੁਣ ਕਿਸੇ ਤੋਂ ਲਈ ਆਂ ਬਾਂਗਿਆਂ ਦੇ ਘਰੋਂ ਹਨਾ ਇਤੂ ਗੁਰਾ ਲੈ ਆਈ ਬਾਣੀਆਂ ਦੇ ਕਰੋ ਤੇ ਪਾਲੂਗੀ ਹੁਣ ਚੁੰਗਣੀ ਨਾ ਤੇ ਇਹਨੂੰ ਵੀਡੀਓ ਚ ਸਾਨੂੰ ਦਿਖਾਉਂਦੇ ਰਾਵਾਂਗੇ ਲਾਇਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਬਾਈ ਬਣ ਕੇ ਯਾਰ ਵੀਡੀਓ ਨੂੰ ਟ੍ਰੈਂਡਿੰਗਾਂ ਜੀ ਰਹੀ ਆ ਨਾਲ ਬਣਾਈ ਜਾਨੀ ਇਹਨੂੰ ਕੋਲੇ ਹੀ ਬਾ ਰੱਖਿਆ ਹੋਰ ਇਹਨਾਂ ਹੁਣ ਰੋਹ ਕਰਦਾ ਸੀ ਮੀਂਹ ਰੱਟਦਾ ਸੀ ਵੀ ਕੋਧੀ ਅੱਛਾ ਠੀਕ ਹੈ ਠੀਕ ਹੈ ਇਹ ਕੋਧੀ ਚ ਪਾਇਆ ਸੀ ਹਾਂ ਇਹ ਫੇਰ ਇੱਥੇ ਉਹ ਤੁਰਦਾ ਹੂ ਮਾੜਾ ਮੋਟਾ ਮੰਜੇ ਤੇ ਧੰਨਵਾਦ ਜਮਨਦੀ ਤੇ ਦੇਖਣਾ ਪਵੇ ਅੱਛਾ ਸੌ ਗਿਆ ਹੁਣ ਪਾ ਦੇ ਮੰਜੇ ਤੇ ਨੂੰ ਚੀਲ ਨਾ ਆਣਾ ਪਹਿਰ ਪਹਿਣਾ ਨਹੀਂ ਇਹ ਪਾਏ ਗਿਆ ਪਾਏ ਗਿਆ ਪਾਏ ਗਿਆ ਪਾਏ ਗਿਆ ਹਾਂ ਪਾਏ ਗਿਆ ਦੇਖੋ ਬਾਈ ਉਹ ਛੋਟਾ ਜੀ ਹੈ ਜਮਾ ਹਾਂ ਜੀ ਅੱਖਾਂ ਵੀ ਨਹੀਂ ਖੁੱਲੀਆਂ ਇਹਦੀਆਂ ਮਿਲ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰੋ ਬਾਈ ਮੜਕੇ ਤੇ ਬਣਾਉਣੀ ਹੈ ਟਿੰਡੀਆਂ ਅੱਜ ਹਾਂ ਬੱਦਲ ਚੱਕ ਬਹਾਤ ਆ ਅੱਜ ਠੰਡ ਘਰਾਤੀ ਹੈ ਨਾ ਨਹੀਂ ਵਾਲਾ ਹੋ ਰਿਹਾ ਰੱਬ ਠੰਡ ਘਰਾਤੀ ਅੱਜ ਤੋਂ ਕਾਲੀ ਨੂੰ ਵੀ ਐਂ ਪਾ ਲੈ ਤੇਰੀ ਨੂੰ ਹੈ ਕਾਲੀ ਨੂੰ ਵੀ ਐਂ ਪਾਲਿਆ ਵਿਚਾਰੀਆਂ ਮੇਰੇ ਪਾਪੇ ਦੇ ਨਾਲ ਪੈ ਜਾਂਦੀ ਸੀ ਕਹਿੰਦੀ ਕਾਲੀ ਤਾਂ ਚੜ ਕੇ ਛੋਟੀ ਜੀ ਨਾਲ ਸਿਆਲ ਚ ਵਿੱਚ ਵੜ ਜਾਂਦੀ ਬਿਸਤਰੇ ਤੇ ਐਂ ਪਾਲੀ ਨੂੰ ਪਾਲਿਆਗਾ ਉਹ ਲਾਲ ਜਾਂ ਤਾਂ ਇਹਦਾ ਵਗ ਹੀ ਗਿਆ ਤੇ ਇੱਕ ਚਿੱਟੀ ਕਿਸੇ ਨੂੰ ਦੇਤੀ ਇਹਨਾਂ ਨੇ ਕੋਤੂ ਤੇ ਬੇਲੀ ਇਹਦੀ ਭਰਾਵਾਂ ਲੈ ਗਈ ਬਲੁੰਗੜੇ ਚੱਕਿਆ ਦੇਖ ਹਾਂ ਨਹੀਂ ਦਿੰਦੇ ਕਿਸੇ ਨੂੰ ਹਾਂ ਨਹੀਂ ਦਿੰਦੀ ਹਾਂ ਇਹ ਛੋਟਾ ਜੀ ਬੱਚਾਗਾ ਹਾਂ ਭਾਲ ਕੇ ਨਫੜਾਇਆ ਕਰ ਰਾਜੂ ਕਿਸੇ ਨੂੰ ਹਾਂ ਭਾਲ ਕੇ ਨਫੜਾਇਆ ਕਰ ਫਾਲ ਕੇ ਕਤੂਰਾ ਲੰਦਿਆ ਕਰ ਕੀ ਕਹਿਣਾ ਚਾਹਣੀ ਹੈ ਬਾਈਆਂ ਨੂੰ ਬਾਈਆਂ ਨੂੰ ਇਹ ਕਹਿੰਦੀ ਬਈ ਲੈ ਕੇ ਸਬਸਕ੍ਰਾਈਬ ਕਰਿਆ ਕਰੋ ਬਾਈ ਬਈ ਵੀਡੀਓ ਨੂੰ ਸ਼ੇਅਰ ਕਰੋ ਸਬਸਕ੍ਰਾਈਬ ਕਰਿਆ ਕਰੋ ਤੇ ਲਾਈਕ ਕਰਿਆ ਕਰੋ ਠੀਕ ਆ ਲੈ ਬਾਈ ਕਰੋ ਵੀਡੀਓ ਨੂੰ ਲੈ ਕੇ ਸ਼ੇਅਰ ਤੇ ਬਾਈ ਬਣ ਕੇ ਨਾ ਸਾਨੂੰ ਆ ਹੁਸਨਾ ਨਹੀਂ ਕਹਿਣਾ ਹੁੰਦਾ ਮੜੀ ਜੀ ਗਰਾਰੀ ਹੱਲਦੀ ਆ ਸਾਨੂੰ ਪਹਿਲਾਂ ਵੀ ਦੱਸਿਆ ਵੀਡੀਓ 'ਚ ਲੈ ਕੇ ਸ਼ੇਅਰ ਸਬਸਕ੍ਰਾਈਬ ਕਰਿਆ ਕਰੋ ਬਾਈ ਬਣ ਕੇ ਜ਼ਰੂਰ ਜਾ ਸਰਦੂਲ ਗੜ ਪਿੰਡ ਹੈ ਨਾਮ ਮੇਰਾ ਠੀਕ ਆ ਸਰਦੂਲ ਗੜਵਾਲੀ ਰਾਜੂ ਸਰਦੂਲ ਗੜਵਾਲੀ ਰਾਜੂ ਕਿਆ ਕਰਨਗੇ ਇਹਨੂੰ ਬਾਈ ਸਰਦੂਲ ਗੜਵਾਲੀ ਰਾਜੂ ਐ ਹੇ ਤਾਂ ਦੂਜੀ ਕਿਰਨਾਂ ਦੀ ਭੈਣੀ ਐ ਵੀ ਭਾਰੀ ਹੈ ਸਰੀਰ ਕਿਉਂ ਬੱਚੇ ਕਰਕੇ ਦਵਾਈਆਂ ਦਵੀਆਂ ਨੇ ਸਰੀਰ ਭਾਰੀ ਹੋ ਗਿਆ ਇਹਦਾ ਐ ਹੀ ਹੋ ਗਿਆ ਯਾਰ ਤੇਰਾ ਵੀਡੀਓ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਬਾਈ ਬਣ ਕੇ ਯਾਰ ਥੈਂਕ ਯੂ ਧੰਨਵਾਦ ਬਾਈ